ਜਦੋਂ ਕਿਸੇ ਦਾ ਵੀਜ਼ਾ ਲੱਗਦਾ ਹੈ, ਉਹਦੀ ਇੱਕ ਟੈਸਟੀਮੋਨੀਅਲ ਸ਼ੂਟ ਕੀਤੀ ਜਾਂਦੀ ਹੈ। ਮੇਰੇ ਨਾਲ ਦੋ ਬਜ਼ੁਰਗ ਨੇ ਸਾਡੇ, ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਹੰਢਾਈ ਹੈ, ਅੱਜ ਰਿਟਾਇਰ ਹੋ ਚੁੱਕੇ ਨੇ ਦੋਵੇਂ ਜਣੇ। ਮੇਰੇ ਨਾਲ ਸਤੀਸ਼ ਕੁਮਾਰ ਜੀ ਨੇ ਤੇ ਮੈਡਮ ਡੋਲੀ ਵਰਮਾ ਜੀ ਨੇ। ਇਹਨਾਂ ਦੇ ਅਸੀਂ ਆ ਵੀਜ਼ੇ ਲਵਾਏ ਆ ਦੋ। ਇਹ ਵੀਜ਼ੇ ਜਿਹੜੇ ਲੱਗੇ ਆ, ਇਹਨਾਂ ਦੇ ਕੈਨੇਡਾ ਦੇ ਲੱਗੇ ਆ। ਵਿਜ਼ਟਰ ਵੀਜ਼ਾ ਲੱਗਾ ਇਹਨਾਂ ਦਾ ਤੇ ਮੈਨੂੰ ਮੌਕਾ ਮਿਲਿਆ ਸਤੀਸ਼ ਜੀ ਨਾਲ ਬਹਿਣ ਦਾ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਅੱਜ ਇੱਕ ਛੋਟੇ ਜਿਹੇ ਵੀਡੀਓ ਰਿਕਾਰਡਿੰਗ ਦੇ ਵਿੱਚ ਅਸੀਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਸਾਨੂੰ ਇੰਸਪੀਰੇਸ਼ਨ ਦੇ ਸਕਦੇ ਹੋ ਆਪਦੇ ਤਜਰਬੇ ਚੋਂ, ਉਹ ਦੋ ਚਾਰ ਚੀਜ਼ਾਂ ਤੁਹਾਨੂੰ ਪੁੱਛਣੀਆਂ ਚਾਹਾਂਗੇ।
Welcome.
ਤੇ ਹੁੰਦਾ ਕੀ ਹੈ ਕਿ ਅਸੀਂ ਜਦੋਂ ਕਿਤਾਬਾਂ ਪੜ੍ਹਦੇ ਹਾਂ, ਕਿਤਾਬਾਂ ਹਰ ਬੰਦਾ ਪੜ੍ਹ ਕੇ ਉਹਦਾ ਮਤਲਬ ਨਹੀਂ ਸਮਝ ਸਕਦਾ। ਤੁਸੀਂ ਇੱਕ ਜ਼ਿੰਦਗੀ ਹੰਢਾਈ ਹੈ, ਅੱਜ ਤੁਹਾਡੇ ਬੱਚੇ ਬਾਹਰ ਨੇ, ਤੁਸੀਂ ਇੱਕ ਸਕਸੈਸਫੁਲ ਤਰੀਕੇ ਨਾਲ ਆਪਦੀ ਨੌਕਰੀ ਵੀ ਕੀਤੀ ਹੈ, ਮੈਡਮ ਨੇ ਵੀ ਜੌਬ ਕੀਤੀ ਹੈ, ਅੱਜ ਤੁਸੀਂ ਰਿਟਾਇਰ ਹੋ ਚੁੱਕੇ ਹੋ। ਜ਼ਿੰਦਗੀ ਨੂੰ ਕੀ ਦੇਖਦੇ ਹੋ? ਜਦੋਂ ਇੱਕ ਬੱਚਾ ਬਾਲ ਅਵਸਥਾ 'ਚ ਹੁੰਦਾ, ਉਦੋਂ ਦੌੜ ਹੁੰਦੀ ਹੈ ਪੜ੍ਹਾਈ ਦੀ, ਫਿਰ ਆਪਣੇ ਆਪ ਨੂੰ ਸਾਂਭਣਾ, ਕਾਰੋਬਾਰ ਕਰਨੇ, ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ। ਤੁਸੀਂ ਆਪਦਾ ਬੱਚੇ ਪੜ੍ਹਾਏ ਵੀ, ਬੱਚੇ ਸੈੱਟ ਵੀ ਕੀਤੇ, ਬੱਚੇ ਬਾਹਰ ਵੀ ਭੇਜੇ। ਅੱਜ ਪੰਜਾਬ ਦਾ ਯੂਥ ਬਾਹਰ ਜਾਣਾ ਚਾਹੁੰਦਾ, ਕਿਸ ਨਿਗਾਹ ਨਾਲ ਦੇਖਦੇ ਹੋ ਤੁਸੀਂ ਇਹਨੂੰ? ਬਾਹਰ ਜਾਣਾ ਚਾਹੀਦਾ ਬੱਚਿਆਂ ਨੂੰ?
ਦੇਖੋ ਜੀ, ਸਮਾਂ ਬਦਲ ਗਿਆ ਹੈ ਇਸ ਤਰ੍ਹਾਂ ਦਾ ਕਿ ਕਿਸੇ ਟਾਈਮ ਪਰਦੇਸ ਜਾਣਾ ਸਮਝਿਆ ਜਾਂਦਾ ਸੀ ਕਿ ਬੜੀ ਗਲਤ ਗੱਲ ਹੋ ਗਈ ਤੇ ਸੱਤ ਸਮੁੰਦਰੋਂ ਪਾਰ ਚਲੇ ਗਏ।
ਜੀ। ਹਾਂਜੀ।
ਲੇਕਿਨ ਅੱਜ ਸਮਾਂ ਇੱਦਾਂ ਦਾ ਹੋ ਗਿਆ, ਹਾਲਾਤ ਇੱਦਾਂ ਦੇ ਸ਼ਾਇਦ ਹੋ ਗਏ ਨੇ ਕਿ ਮਾਵਾਂ ਸੁੱਖਾਂ ਸੁੱਖਦੀਆਂ ਨੇ ਕਿ ਮੇਰਾ ਮੁੰਡਾ ਬਾਹਰ ਚਲੇ ਜਾਏ। ਇਹਦੇ ਲਈ ਅਸੀਂ ਸਾਰਾ ਹੀ ਸਾਡਾ ਚਾਹੇ ਰਾਜਨੀਤਿਕ ਨਿਜ਼ਾਮ ਹੈ, ਜੋ ਸਾਡੀ ਆਰਥਿਕਤਾ ਹੈ, ਇਹ ਤਾਂ ਹੈ ਹੀ ਹੈ।
ਜੀ।
ਅਤੇ ਇੱਕ ਅੰਨ੍ਹੀ ਜਿਹੀ ਦੌੜ ਲੱਗੀ ਹੋਈ ਹੈ ਪੜ੍ਹਾਈ ਲਿਖਾਈ ਦੀ ਜੋ ਹੈ, ਉਹਦੇ ਨਾਲ ਕੀ ਹੋਇਆ ਹੋਇਆ ਕਿ ਬੱਚਿਆਂ ਨੂੰ ਫੈਮਿਲੀ ਦੇ ਵਿੱਚ ਸੰਸਕਾਰ ਨਹੀਂ ਪ੍ਰੋਪਰ ਮਿਲ ਰਹੇ ਅਤੇ ਜੋ ਸਾਡਾ ਸੱਭਿਆਚਾਰ ਹੈ ਉਹਦੇ ਨਾਲ ਨਹੀਂ ਬੱਚੇ ਜੁੜ ਰਹੇ।
ਜੀ।
ਉਹ ਓਪਰਾ ਓਪਰਾ ਫੀਲ ਕਰਦੇ ਨੇ ਅਤੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਬਾਹਰ ਜਾ ਕੇ ਕਿਤੇ ਜ਼ਿਆਦਾ ਅੱਛਾ ਕਰ ਪਾਵਾਂਗੇ। ਕਰਦੇ ਵੀ ਨੇ, ਲੇਕਿਨ ਜੋ ਕੁਛ ਉਹ ਗੁਆਉਂਦੇ ਨੇ, ਜੋ ਉਹਨਾਂ ਦੀ ਸਮਾਜਿਕ ਲੋਸ ਹੈ ਨਾ ਉਸ ਰੇਸ ਦੇ ਵਿੱਚ ਸਕਸੈਸ ਹੋਣ ਲਈ, ਉਹਦੀ ਵੈਲੂਏਸ਼ਨ ਕਰਕੇ ਉਹਨਾਂ ਨੂੰ ਪਹਿਲਾਂ ਦੱਸੀ ਨਹੀਂ ਜਾਂਦੀ ਕਿ ਤੁਸੀਂ ਕੀ ਕੀ ਗੁਆਓਗੇ।
ਜੀ।
ਇਸ ਲਈ ਬੱਚਿਆਂ ਨੂੰ ਵਧੀਆ ਗੱਲ ਤਾਂ ਜੇ ਪੰਜਾਬ ਨੂੰ ਅਸੀਂ ਪੰਜਾਬ ਰੱਖਣਾ ਹੈ ਤਾਂ ਪੰਜਾਬ ਦਾ ਯੂਥ, ਪੰਜਾਬ ਦੇ ਬੱਚੇ ਪੰਜਾਬ 'ਚ ਹੀ ਪਲਣੇ ਚਾਹੀਦੇ ਨੇ, ਪੰਜਾਬ 'ਚ ਹੀ ਵਧਣੇ ਫੁੱਲਣੇ ਚਾਹੀਦੇ ਨੇ, ਤਦੇ ਪੰਜਾਬ ਰਹਿ ਪਾਊਗਾ। ਲੇਕਿਨ ਇਹਦੇ ਲਈ ਸਾਨੂੰ ਜਿਹੜੀਆਂ ਸਾਡੀਆਂ ਸਿਆਸੀ ਜਮਾਤਾਂ ਨੇ, ਇਹਨਾਂ ਦੇ ਏਜੰਡੇ 'ਤੇ ਹੀ ਨਹੀਂ ਇਹ ਗੱਲ। ਪਿੱਛੇ ਜੇ ਰੈਦਰ ਇਹ ਸੁਣਨ ਨੂੰ ਮਿਲਿਆ ਕਿ IELTS ਦੀਆਂ ਕਲਾਸਾਂ ਜੀ ਸਰਕਾਰੀ ਸਕੂਲਾਂ 'ਚ ਲੱਗਿਆ ਕਰਨਗੀਆਂ।
ਹਾਂਜੀ।
ਇਹ ਤਾਂ ਇੱਕ ਤਰ੍ਹਾਂ ਦੀ ਪ੍ਰਮੋਸ਼ਨ ਹੋ ਗਈ ਕਿ ਬੱਚਿਓ ਤੁਸੀਂ ਬਾਹਰ ਜਾਓ, ਆਫਟਰ ਆਲ ਇੱਥੇ ਐਕਟੀਵਿਟੀ ਚੱਲਣੀ ਹੈ।
ਜੀ।
ਇੱਥੇ ਕਾਰੋਬਾਰ ਵੀ ਚੱਲਣੇ ਨੇ, ਇੱਥੇ ਬਿਲਡਿੰਗ ਉਸਾਰੀ ਵੀ ਚੱਲਣੀ ਹੈ, ਫੈਕਟਰੀਆਂ ਵੀ ਚੱਲਣੀਆਂ ਨੇ। ਉਹਦੀ ਭਰਪਾਈ ਕਰਨ ਲਈ ਦੂਸਰੇ ਸੂਬਿਆਂ ਤੋਂ ਬੱਚੇ ਆਉਂਦੇ ਨੇ, ਲੋਕ ਆਉਂਦੇ ਨੇ। ਤੇ ਸਾਡੇ ਤਾਂ ਡੈਮੋਗ੍ਰਾਫੀ ਨੂੰ ਬੜਾ ਮੈਂ ਸਮਝਦਾ ਕਿ ਚੈਲੰਜ ਪੈਦਾ ਹੋ ਰਿਹਾ ਹੈ। ਇਹਦੇ ਬਾਰੇ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। Brain drain was a problem, ਅਸੀਂ ਪੜ੍ਹਦੇ ਹੁੰਦੇ ਸੀ ਕਾਲਜ 'ਚ, ਤੇ ਹੁਣ ਬ੍ਰੇਨ ਡਰੇਨ ਦੀ ਗੱਲ ਹੀ ਨਹੀਂ ਹੁੰਦੀ।
ਹਾਂਜੀ
Why should our brain go abroad? ਸਾਡੇ ਬ੍ਰੇਨ ਨੂੰ ਇੱਥੇ ਹੀ ਵਧਣ ਫੁੱਲਣ ਦੇ ਤੇ ਕੁਝ ਕਰਨ ਦੇ ਮੌਕੇ ਮਿਲਣੇ ਚਾਹੀਦੇ ਨੇ। ਉਹਦੇ ਲਈ ਸਰਕਾਰਾਂ ਨੂੰ ਵਿਸ਼ੇਸ਼ ਨੀਤੀ ਅਪਣਾਉਣੀ ਪਊਗੀ ਤਾਂ ਕਿ ਨਾ ਜਾਣ।
ਸਰ, ਅਸੀਂ ਜਦੋਂ ਬੰਦਾ ਬਾਹਰ ਭੇਜਣਾ ਹੁੰਦਾ ਨਾ ਜੀ, ਅਸੀਂ ਵਪਾਰ ਕਰਨਾ ਹੁੰਦਾ ਨਾ, ਸਾਨੂੰ ਇੱਕ ਲਾਇਸੈਂਸ ਲੈਣਾ ਪੈਂਦਾ। ਪੰਜਾਬ ਸਰਕਾਰ ਇੱਕ ਲਾਇਸੈਂਸ ਦਿੰਦੀ ਹੈ ਸਾਨੂੰ।
ਜੀ।
ਤੇ ਅੱਜ ਤੋਂ 6 ਸਾਲ ਪਹਿਲਾਂ ਪੰਜਾਬ ਸਰਕਾਰ ਦਾ ਇੱਕ ਡਿਪਾਰਟਮੈਂਟ ਹੈ, ਉਹ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਨੇ ਆਪ ਲਾਇਸੈਂਸ ਲਿਆ। ਅੱਜ ਪੰਜਾਬ ਸਰਕਾਰ ਆਪ ਵੀ ਪੈਰਲਲ ਸਾਡੇ ਵਾਂਗੂ ਏਜੰਸੀ ਰਨ ਕਰਦੀ। ਪੰਜਾਬ ਸਰਕਾਰ ਦੇ ਦੋ ਤਿੰਨ ਡਿਪਾਰਟਮੈਂਟ ਨੇ ਜਿਹੜੇ ਲੋਕਾਂ ਨੂੰ ਵਿਦੇਸ਼ ਭੇਜਦੇ ਨੇ। ਸੈਂਟਰ ਸਰਕਾਰ, ਭਾਰਤ ਸਰਕਾਰ ਦਾ ਡਿਪਾਰਟਮੈਂਟ ਹੈ ਜਿਹਦੇ ਵਿੱਚ ਲੋਕਾਂ ਨੂੰ ਵਿਦੇਸ਼ ਦੇ ਵਿੱਚ ਭੇਜਿਆ ਜਾਂਦਾ, ਕਿਸੇ ਨੂੰ ਪੜ੍ਹਨ ਭੇਜਿਆ ਜਾਂਦਾ, ਕਿਸੇ ਨੂੰ ਕੰਮ ਕਰਨ ਭੇਜਿਆ ਜਾਂਦਾ। ਇਹਦਾ ਮਤਲਬ ਸਰਕਾਰਾਂ ਖੁਦ ਚਾਹੁੰਦੀਆਂ ਲੋਕ ਬਾਹਰ ਚੱਲ ਜਾਣ।
ਹਾਂ, ਕਿਤੇ ਨਾ ਕਿਤੇ ਇਹ ਗੱਲ ਦਰੁਸਤ ਜਾਪਦੀ ਹੈ। ਕਿਸੇ ਟਾਈਮ ਸੀ ਲੋਕ ਜਾਂਦੇ ਸੀ, ਇੰਟੈਲੈਕਚੁਅਲ ਜਾਂਦੇ ਸੀ, ਸਾਇੰਟਿਸਟ ਜਾਂਦੇ ਸੀ, ਟੈਕਨੋਲੋਜੀ ਬਾਹਰ ਗੇਨ ਕਰਦੇ ਸੀ ਤੇ ਇੱਥੇ ਸਾਡੇ ਉਹਦਾ ਫਾਇਦਾ ਹੁੰਦਾ ਸੀ। ਤੇ ਹੁਣ ਤਾਂ ਅਸੀਂ ਨਾ ਸਿਰਫ ਆਪਣਾ ਬ੍ਰੇਨ ਬਾਹਰ ਭੇਜ ਰਹੇ ਹਾਂ, ਅਨਫੋਰਚੂਨੇਟਲੀ ਸਾਡਾ ਸਰਮਾਇਆ ਵੀ ਬਾਹਰ ਨੂੰ ਜਾ ਰਿਹਾ। ਪਹਿਲਾਂ ਬਾਹਰ ਤੋਂ ਪੈਸਾ ਆਉਂਦਾ ਸੀ, ਹੁਣ ਸਾਡਾ ਪੈਸਾ ਬਾਹਰ ਨੂੰ ਜਾ ਰਿਹਾ
ਪਹਿਲਾਂ ਬਾਹਰੋਂ ਪੈਸੇ ਆਉਂਦੇ ਸੀ, ਅਸੀਂ ਇੱਥੇ ਪਲਾਟ ਲੈਂਦੇ ਸੀ। ਹੁਣ ਇੱਧਰੋਂ ਜ਼ਮੀਨਾਂ ਵੇਚ ਕੇ ਪੈਸਾ ਬਾਹਰ ਜਾ ਰਿਹਾ।
ਜਾ ਰਿਹਾ। ਇਹਦੇ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਤੇ ਬੜਾ ਮਾਯੂਸ ਹੋਈਦਾ ਇਹ ਸੋਚ ਕੇ ਕਿ ਨਾ ਪਾਰਲੀਮੈਂਟ ਨਾ ਸਾਡੀ ਲੈਜਿਸਲੇਚਰ ਇਹਦੇ ਬਾਰੇ ਕੋਈ ਸੋਚਦੀ ਹੈ, ਏਜੰਡੇ ਤੇ ਹੀ ਨਹੀਂ ਹੁੰਦੀ ਨਹੀਂ।
ਤੇ ਗੱਲ ਹੀ ਨਹੀਂ ਹੁੰਦੀ ਜੀ, ਰੇਵੜੀਆਂ ਵੰਡ ਲਓ ਬਸ।
ਰੇਅਰ ਬਸ ਇੱਕੋ ਹੀ ਇੱਕ ਏਜੰਡਾ ਹੈ ਹਰ ਗੱਲ ਦੇ ਵਿੱਚ, ਉਹਨੂੰ ਵੋਟ ਪੋਲਿਟਿਕਸ ਦੇ ਐਂਗਲ ਤੋਂ ਦੇਖਣਾ ਹੈ ਤੇ ਕੁਰਸੀ ਬਰਕਰਾਰ ਰੱਖਣੀ ਹੈ। ਤੇ ਇਹ ਇਸ਼ੂਜ਼ ਨੇ ਜਿਹੜੇ ਸਾਡੇ, ਇਹਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ।
ਜਦੋਂ ਕਿਸੇ ਨੂੰ ਇੱਥੇ ਰੋਜ਼ਗਾਰ ਨਹੀਂ ਮਿਲਦਾ ਜੀ, ਫਿਰ ਉਹ ਬਾਹਰ ਦਾ ਰੁਖ ਕਰ ਲੈਂਦਾ।
ਨੇਚਰਲੀ ਰੋਜ਼ਗਾਰ ਨਹੀਂ ਮਿਲਦਾ। ਤੇ ਇਸ ਤੋਂ ਇਲਾਵਾ ਜਿਹੜੀਆਂ ਫਰੀਬੀਜ਼ ਹੋ ਗਈਆਂ ਨੇ ਨਾ ਪੰਜਾਬ 'ਚ, ਅਸੀਂ ਦੇਖੀਦਾ ਕਿ ਆਟਾ ਦਾ ਇਹ ਫ੍ਰੀ ਹੈ ਜੀ, ਬਿਜਲੀ ਫ੍ਰੀ ਹੈ ਜੀ।
ਹਾਂਜੀ,
ਉਹਦੇ ਨਾਲ ਕੀ ਹੁੰਦਾ ਹੈ ਕਿ ਬੱਚਿਆਂ ਨੂੰ ਵੀ ਦਿਖਣ ਲੱਗ ਜਾਂਦਾ ਕਿ ਜ਼ਿੰਦਗੀ ਬੜੀ ਸੌਖੀ ਹੈ, ਉਹ ਮਿਹਨਤ ਕਰਨੀ ਛੱਡ ਜਾਂਦੇ। ਯੂਥ ਜਦੋਂ ਮਿਹਨਤ ਨਹੀਂ ਕਰਦਾ, 20-25 ਸਾਲ ਦੀ ਉਮਰ ਤੱਕ ਹੀ ਉਮਰ ਹੁੰਦਾ ਹੈ। ਇੱਕ ਕਹਾਵਤ ਹੁੰਦੀ ਸੀ ਕਿ ਜੇ ਕਿਸੇ ਵੱਛੇ ਨੂੰ ਅੱਛਾ ਬੈਲ ਬਣਾਉਣਾ ਹੈ ਤਾਂ ਉਹਦੇ ਸਮੇਂ ਸਿਰ ਪੰਜਾਲੀ ਪਾਉਣੀ ਪੈਂਦੀ ਸੀ, ਉਹ ਸਿੱਖਦਾ ਸੀ, ਮਿਹਨਤ ਕਰਨੀ ਸਿੱਖਦਾ ਸੀ। ਸਾਡੇ ਬੱਚਿਆਂ ਨੂੰ ਮਿਹਨਤ ਦੀ ਆਦਤ ਹੀ ਨਹੀਂ ਪਈ ਹੋਈ। ਤੇ ਉਹਦੇ ਨਾਲ ਕੀ ਹੋ ਰਿਹਾ ਹੈ ਕਿ ਸਾਡੇ ਬੱਚੇ ਜਿਹੜੇ ਹੈ ਵਿਹਲਾ ਰਹਿਣ ਜਦੋਂ ਸਿੱਖ ਜਾਂਦਾ ਨਾ 20-25, 20 ਸਾਲ ਦੀ ਉਮਰ ਤੱਕ, ਫਿਰ ਉਹ ਮਿਹਨਤ ਨਹੀਂ ਕਰ ਪਾਉਂਦਾ ਇੱਥੇ। ਤੇ
ਬਹੁਤ ਸਾਰੇ ਬੁੱਧੀਜੀਵੀ ਨਾ ਜੀ ਹਰ ਰੋਜ਼ ਇੰਟਰਵਿਊ ਡਿਬੇਟ ਦੇ ਵਿੱਚ ਸਾਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਸਾਡੇ ਤੇ ਇਲਜ਼ਾਮ ਲੱਗਦੇ ਆ ਮੈਡਮ ਕਿ ਤੁਸੀਂ ਪੰਜਾਬ ਖਾਲੀ ਕਰ ਰਹੇ ਹੋ। ਕੀ ਅਸੀਂ ਕੁਝ ਗਲਤ ਕਰ ਰਹੇ ਹਾਂ? ਕੀ ਸਾਨੂੰ ਬੰਦੇ ਬਾਹਰ ਨਹੀਂ ਭੇਜਣੇ ਚਾਹੀਦੇ?
ਨਹੀਂ, ਚਲੋ ਤੁਸੀਂ ਤਾਂ ਆਪਣੀ ਮਤਲਬ ਪ੍ਰੋਸੈਸਿੰਗ ਕਰਦੇ ਹੋ, ਫਾਰਮੈਲਿਟੀ ਪੂਰੀ ਕਰਦੇ ਹੋ ਨਾ ਜੀ।
ਰੋਜ਼ਗਾਰ ਦੇ ਰਹੇ ਆ ਲੋਕਾਂ ਨੂੰ, ਬੱਚਾ ਜਾ ਰਿਹਾ ਉੱਥੇ 50,000 ਲੱਖ ਰੁਪਏ ਕਮਾ ਲੈਂਦਾ।
ਹੈਲਪ ਕਰ ਰਹੇ
ਇੱਥੇ ਨਸ਼ਾ ਲੱਗਦਾ ਪਿਆ ਸੀ, ਡਰਦੇ ਆ ਲੋਕ ਪਿੰਡਾਂ ਦੇ ਵਿੱਚ। ਮੈਡਮ, ਤੁਸੀਂ ਵੀ ਐਜੂਕੇਸ਼ਨ ਸੈਕਟਰ ਨਾਲ ਜੁੜੇ ਹੋ, ਜਦੋਂ ਕਿਸੇ ਮਾਂ ਦਾ ਬੱਚਾ 10ਵੀਂ ਕਲਾਸ 'ਚ ਹੋ ਜਾਂਦਾ, ਕੀ ਹਾਲ ਹੁੰਦਾ ਉਸ ਮਾਂ ਦਾ?
ਹਾਂਜੀ। ਹਾਂਜੀ ਹਾਂ, ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ ਮਾਂ ਦਾ। ਪਹਿਲਾਂ ਬੱਚੇ ਨੂੰ ਉਮੀਦਾਂ ਦੇ ਨਾਲ ਪਾਲਦੇ ਆ ਬੱਚੇ ਨੂੰ, ਫਿਰ ਉਹ ਕਹਿੰਦੇ ਸਾਡਾ ਬੱਚਾ ਸੈੱਟ ਹੋ ਜਾਵੇ, ਅੱਛਾ ਕਿਤੇ ਨੌਕਰੀ ਮਿਲ ਜਾਵੇ ਕਿਧਰੇ ਅੱਛੀ, ਜਿਸ ਤਰ੍ਹਾਂ ਅਸੀਂ ਸਟੈਂਡ ਹੋਏ ਹਾਂ, ਇਹ ਵੀ ਬੱਚਾ ਸਟੈਂਡ ਹੋਵੇ। ਪਰ ਫਿਰ ਜਦੋਂ ਹਾਂਜੀ ਹਾਂ।
ਤੁਸੀਂ ਆਪਦੇ ਬੱਚਿਆਂ ਨੂੰ ਪੜ੍ਹਾਇਆ ਵੀ, ਕਿੰਨਾ ਔਖਾ ਹੁੰਦਾ ਇੱਕ ਮਾਂ ਵਾਸਤੇ। ਪਹਿਲਾਂ ਤਾਂ ਘਰ ਦੀਆਂ ਜ਼ਿੰਮੇਵਾਰੀਆਂ, ਫਿਰ ਬੱਚੇ ਨੂੰ ਪੜ੍ਹਾਉਣਾ, ਬੱਚਾ ਨਲਾਇਕ ਵੀ ਨਹੀਂ ਹੋਣਾ ਚਾਹੀਦਾ ਨਾ, ਬੱਚੇ ਦੇ ਚੰਗੇ ਨੰਬਰ ਵੀ ਆਉਣੇ ਚਾਹੀਦੇ।
ਬਰਦਾਸ਼ਤ ਕਰਨਾ ਬਹੁਤ, ਹਾਂਜੀ ਹਾਂ।
ਫਿਰ ਉਸ ਬੱਚੇ ਨੂੰ ਰੋਜ਼ਗਾਰ ਵੀ ਦਿਵਾਉਣਾ ਮਾਂ ਨੇ, ਫਿਰ ਬਾਪ ਨੇ ਉਹਨੂੰ ਡਾਂਟਣਾ ਵੀ ਹੈ।
ਹਾਂਜੀ।
ਸਰ ਤਾਂ ਡਾਂਟਦੇ ਹੋਣਗੇ ਬੱਚਿਆਂ ਨੂੰ, ਤੁਸੀਂ ਤਾਂ ਪਿਆਰ ਕਰਦੇ ਹੋਣਗੇ ਨਾ ਜੀ।
ਨਹੀਂ ਜੀ, ਡਾਂਟਣਾ ਹੀ ਪੈਂਦਾ ਬੱਚੇ ਨੂੰ, ਡਾਂਟਣਾ ਵੀ ਜ਼ਰੂਰੀ ਹੈ।
ਹੁਣ ਤੁਸੀਂ ਆਪਦਾ ਬੱਚਾ ਕੈਨੇਡਾ ਭੇਜਿਆ, ਸੌਖਾ ਸੀਗਾ ਤੁਹਾਡੇ ਵਾਸਤੇ ਜਾਣਾ ਭੇਜਣਾ?
ਹਾਂਜੀ ਹਾਂਜੀ। ਹੁਣ ਇਹ ਤਾਂ ਦੇਖੋ, ਅਸੀਂ ਉਹਨੂੰ ਉਹ ਨਹੀਂ ਕੀਤਾ, ਫੋਰਸ ਨਹੀਂ ਕੀਤਾ ਬੱਚੇ ਨੂੰ। ਉਹਦੀ ਕਾਬਲੀਅਤ ਉਹਨੂੰ ਲੈ ਗਈ ਸਾਡੇ ਬੱਚੇ ਨੂੰ। ਉਹ ਇਸ ਕਾਬਲ ਥਾ, ਉਹਨੇ ਆਪਣੇ IELTS ਕੀਤੀ, ਚਲੋ ਚਲੇਗਾ ਅੱਛੇ ਜਾ ਕੇ PR ਹੋਇਆ, PR ਇੱਥੋਂ ਹੀ ਗਿਆ ਉਹ।
ਬਟ ਸੈਕਰੀਫਾਈਸ ਤਾਂ ਕੀਤਾ ਨਾ ਜੀ ਉਹਨੇ। ਜਿਹੜੀਆਂ ਚੀਜ਼ਾਂ ਇੱਥੇ ਦੀਆਂ ਵੈਲਿਊ ਸੀਗੀਆਂ, ਜੋ ਅੱਜ ਦਾ ਪੰਜਾਬ ਦਾ ਮਾਹੌਲ ਹੈ, ਦੁਨੀਆ ਅੱਜ ਪੰਜਾਬ 'ਚ ਆਉਣਾ ਚਾਹੁੰਦੀ ਹੈ ਬਾਹਰੋਂ।
ਹਾਂ, ਇਹ ਤਾਂ ਹੈ।
ਅੱਜ ਜਿਹੜੇ ਲੋਕ ਬਾਹਰ ਰਹਿੰਦੇ ਨੇ, ਰਿਵਰਸ ਮਾਈਗ੍ਰੇਸ਼ਨ ਦਾ ਕੰਮ ਸ਼ੁਰੂ ਹੋ ਗਿਆ। ਹਰ ਬੰਦਾ ਜਿਹੜਾ ਪੱਕਾ ਕਹਿੰਦਾ ਮੈਂ ਵਾਪਸ ਜਾਣਾ, ਉਹ ਜਦੋਂ ਵਾਪਸ ਆਉਂਦਾ ਇੱਥੇ ਉਹਨੂੰ
ਹੋ ਗਏ,
ਜੇ ਇੱਥੇ ਸੈਟਲ, ਇੱਥੇ ਜੋਬ ਮਿਲ ਜਾਂਦੀ ਉਹਨੂੰ, ਅੱਛੀ ਕਮਾਈ ਹੁੰਦੀ, ਉਹ ਕਿਉਂ ਜਾਂਦਾ ਬਾਹਰ?
ਲੱਗਦਾ ਹੀ ਤਾਂ ਰਿਸਪੈਕਟ ਵੀ ਖਤਮ ਹੋ ਰਹੀ ਕਿਤੇ ਨਾ ਕਿਤੇ ਸਰ,
ਹੋ ਰਹੀ,
ਇਹ ਤਾਂ ਹੈ ਹੀ ਜੀ।
ਇੱਜ਼ਤ ਨਹੀਂ ਸਾਡੇ ਲੋਕਾਂ ਦੀ ਇੱਥੇ।
ਸਾਰਾ ਕੁਛ ਹੀ ਕੰਪਰੋਮਾਈਜ਼ ਹੋ ਰਿਹਾ ਜੀ ਹੁਣ। ਜੋ ਸਾਡੇ ਵੈਲਿਊ ਸਿਸਟਮ ਸੀ ਨਾ, ਉਹ ਖਤਮ ਹੁੰਦਾ ਜਾ ਰਿਹਾ।
ਸੰਸਕਾਰ ਵੀ ਖਤਮ ਹੋ ਗਏ ਬੱਚਿਆਂ ਦੇ।
ਜੋ ਸਾਡੀ ਪੜ੍ਹਾਈ ਵੀ ਹੈ, ਤੁਸੀਂ ਦੇਖੋ ਸਰਕਾਰੀ ਸਕੂਲਾਂ 'ਚ ਵੀ ਈਵਨ ਜਾ ਕੇ ਤੁਸੀਂ ਦੇਖੋ, ਉੱਥੇ ਥੋੜ੍ਹੀ ਜਿਹੀ ਮੈਂ ਸਮਝਦਾ ਕਿ ਜਿਹੜੇ ਸਰਕਾਰੀ ਸਕੂਲ ਪਿੰਡਾਂ ਪੁੰਡਾਂ ਦੇ ਨੇ, ਉੱਥੇ ਹਿਸਾਬ ਕਿਤਾਬ ਸਹੀ ਹੈ ਕਿਸੇ ਹੱਦ ਤੱਕ, ਕਿਸੇ ਹੱਦ ਤੱਕ। ਲੇਕਿਨ ਤੁਸੀਂ ਆਮ ਜ਼ਿਆਦਾ ਬੱਚੇ ਤਾਂ ਪੜ੍ਹਦੇ ਨੇ, ਜਿਹਦਾ ਵੀ ਥੋੜ੍ਹਾ ਜਿਹਾ ਵੈਲ ਟੂ do ਹੈ ਅਤੇ ਬੱਚਾ ਛੇਤੀ ਹੀ ਕਨਵੈਂਟ, ਪਬਲਿਕ, ਪ੍ਰਾਈਵੇਟ ਸਕੂਲ ਚਲਾ ਜਾਂਦਾ। ਉੱਥੇ ਨਾ ਮਾਤਰ ਜਿਹੜੀ ਉਹਨੂੰ ਪੰਜਾਬੀ ਵੀ ਪੜ੍ਹਾਈ ਜਾਂਦੀ ਹੈ, ਮਹਿੰਗੀਆਂ ਪੰਜਾਬੀ ਦੀਆਂ ਕਿਤਾਬਾਂ ਨੇ, ਲੇਕਿਨ ਭਾਸ਼ਾ ਲਿਪੀ ਜ਼ਰੂਰ ਪੰਜਾਬੀ ਹੈ, ਲੇਕਿਨ ਉਹ ਪੰਜਾਬੀ ਨਹੀਂ ਹੈ ਪੂਰੀ। ਸਾਡੇ ਪੰਜਾਬੀ ਨਾਲੋਂ ਟੁੱਟ ਜਾ ਰਹੇ ਨੇ ਬੱਚੇ, ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ। ਮੈਨੂੰ ਥੋੜ੍ਹਾ ਪੜ੍ਹਾਉਣ ਦਾ ਵੀ ਐਕਸਪੀਰੀਅੰਸ ਹੋਇਆ। ਮੈਂ ਕੋਈ ਫ੍ਰੀ ਰਿਟਾਇਰਮੈਂਟ ਤੋਂ ਬਾਅਦ ਫ੍ਰੀ ਕਲਾਸਿਸ ਲੱਗਦੀਆਂ ਸੀ ਇੱਕ ਸੰਸਥਾ ਵੱਲੋਂ, ਉੱਥੇ ਮੈਂ ਗਿਆ, ਉੱਥੇ ਮੈਂ ਫੀਲ ਕੀਤਾ ਕਿ ਯੂਨੀਵਰਸਿਟੀ 'ਚ ਮੈਨੂੰ ਪੜ੍ਹਾਉਣ ਦਾ ਮੌਕਾ ਮਿਲਿਆ, ਉੱਥੇ ਮੈਂ ਫੀਲ ਕੀਤਾ ਕਿ ਬੱਚਿਆਂ ਨੂੰ ਪੰਜਾਬੀ ਨਹੀਂ ਹੁੰਦੀ।
ਜੀ
ਤੁਹਾਨੂੰ ਹੈਰਾਨੀ ਹੋਊਗੀ ਕਿ ਪਲੱਸ 2 ਵਾਲੇ ਬੱਚੇ ਪਾਸ ਕਰਕੇ ਲਾਅ ਕਰਦੇ ਨੇ।
ਜੀ
ਉੱਥੇ ਮੈਂ ਉਹਨਾਂ ਨੂੰ, ਮੈਨੂੰ ਪੋਲੀਟੀਕਲ ਸਾਇੰਸ ਵੀ ਨਾਲ ਦੇ ਦਿੱਤੀ ਕਿ ਇਹ ਪੜ੍ਹਾ ਦਿਆ ਕਰੋ। ਉੱਥੇ ਹੁਣ ਸੋਸ਼ਲਿਜ਼ਮ ਵਗੈਰਾ ਦੀ ਕੰਸੈਪਟ ਆਉਂਦੀ ਆ, ਉਹ ਸੰਦਰਭ 'ਚ ਮੈਂ ਬੱਚਿਆਂ ਨੂੰ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਸੀ, ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ। ਉਹ ਮੈਨੂੰ ਜੋਕਾਂ ਸਮਝਾਉਣੀਆਂ ਮੁਸ਼ਕਲ ਹੋ ਗਈਆਂ ਬੱਚਿਆਂ ਨੂੰ। ਚਲੋ ਉਹ ਸਮਝਾ ਦਿੱਤਾ। ਤਾਂ ਅਲਟੀਮੇਟਲੀ ਅਖੀਰੀ ਕੁਐਸਚਨ ਇੱਕ ਬੱਚਾ ਇਹ ਪੁੱਛ ਰਿਹਾ ਹੈ, ਕਿਉਂਕਿ ਪ੍ਰੋਫੈਸਰ ਮੋਹਨ ਸਿੰਘ ਨੂੰ ਕੋਟ ਕਰ ਰਿਹਾ ਸੀ ਮੈਂ, ਕਿ ਜੀ ਪ੍ਰੋਫੈਸਰ ਮੋਹਨ ਸਿੰਘ ਕਿੱਥੇ ਪੜ੍ਹਾਉਂਦੇ ਨੇ? ਪਲੱਸ 2 ਦਾ ਬੱਚਾ ਜਿਹਨੇ 10ਵੀਂ 'ਚ ਵੀ ਪ੍ਰੋਫੈਸਰ ਮੋਹਨ ਸਿੰਘ ਪੜ੍ਹਿਆ ਹੋਣਾ ਹੈ, ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਲੱਗਦਾ ਹੈ ਲੁਧਿਆਣੇ, ਤੇ ਉਹ ਬੱਚੇ ਸਾਨੂੰ ਪੁੱਛ ਰਹੇ ਨੇ ਕਿ ਪ੍ਰੋਫੈਸਰ ਮੋਹਨ ਸਿੰਘ ਕਿੱਥੇ ਪੜ੍ਹਾਉਂਦੇ ਨੇ।
ਕਿੱਥੇ ਬਣਾ ਦੇ। ਜੀ ਜੀ ਜੀ। ਟੁੱਟ ਚੁੱਕੇ ਅਸੀਂ ਪੰਜਾਬੀ ਤੋਂ।
ਬਿਲਕੁਲ ਟੁੱਟ ਚੁੱਕੇ ਹੋਏ ਆ
ਅੱਜ ਦਿਲਜੀਤ ਦੇ ਗਾਣੇ ਆਉਂਦੇ ਆ, ਦਿਲਜੀਤ ਸਟੇਜ ਤੇ ਚੜ੍ਹਦਾ, ਦਿਲਜੀਤ ਠੇਠ ਪੰਜਾਬੀ ਦੇ ਵਿੱਚ ਗਾਣੇ ਗਾਉਂਦਾ ਤਾਂ ਦੁਨੀਆ ਪੰਜਾਬੀ ਨੂੰ ਪਿਆਰ ਕਰਦੀ ਹੈ।
ਜੀ।
ਅੱਜ ਪੂਰੀ ਦੁਨੀਆ 'ਚ ਪੰਜਾਬੀ ਮਿਊਜ਼ਿਕ ਹੀ ਵੱਜਦਾ। ਅੱਜ ਕਰਨ ਔਜਲੇ ਦਾ ਸ਼ੋਅ ਹੁੰਦਾ, ਅੱਜ ਏਪੀ ਢਿੱਲੋਂ ਆਉਂਦਾ, ਦੁਨੀਆ ਦੇਖਦੀ ਹੈ, 25 25 50 50 ਹਜ਼ਾਰ ਦੀ ਟਿਕਟ ਵਿਕਦੀ। ਦੁਨੀਆ ਪੰਜਾਬੀ ਨੂੰ ਪਿਆਰ ਕਰ ਰਹੀ ਹੈ, ਅਸੀਂ ਪੰਜਾਬੀ ਲੋਕ ਪੰਜਾਬੀ ਤੋਂ ਦੂਰ ਹੋਈ ਜਾ ਰਹੇ ਹਾਂ।
ਪਤਾ ਨਹੀਂ, ਸ਼ਾਇਦ ਕੁਦਰਤ ਦਾ ਵਰਤਾਰਾ ਹੈ, ਇੰਟਰਮਿੰਗਲਿੰਗ ਹੋ ਰਹੀ ਹੈ ਕਲਚਰਸ ਦੀ, ਚਰਨਿੰਗ ਹੋ ਰਹੀ ਹੈ। ਜਿਸ ਤਰ੍ਹਾਂ ਲੱਸੀ ਰਿੜਕੀ ਦੀ ਹੈ ਨਾ, ਦੁਨੀਆ ਹੁਣ ਇੱਕ ਘੜਾ ਬਣ ਗਈ ਹੈ, ਜਿਹਦੇ ਤੌੜਾ ਬਣ ਗਈ ਹੈ, ਜਿਹਦੇ ਵਿੱਚ ਚਰਨਿੰਗ ਹੋ ਰਹੀ ਹੈ। ਉੱਧਰਲੇ ਬੰਦੇ ਇੱਧਰ ਸਿੱਖ ਰਹੇ ਨੇ, ਇੱਧਰਲੇ ਉੱਧਰ ਜਾ ਰਹੇ ਨੇ, ਤੇ ਇਹ ਹੁਣ ਕਿਸੇ ਦੇ ਵੱਸ ਦੀ ਗੱਲ ਨਹੀਂ ਲੱਗਦੀ ਕਿ ਇਹਨੂੰ ਠੱਲ ਪਏਗਾ।
ਇਹ ਤਾਂ ਸਮਾਜ ਨੂੰ ਹੀ ਕੁਝ ਕਰਨਾ ਪੈਣਾ, ਸਰਕਾਰਾਂ ਕੀ ਕਰ ਰਹੀਆਂ?
ਸਮਾਜ ਨੂੰ ਜ਼ਰੂਰ ਕਰਨਾ ਚਾਹੀਦਾ। ਦੇਖੋ ਹੁਣ ਭਾਸ਼ਾ ਵਿਭਾਗ, ਭਾਸ਼ਾ ਸਾਹਿਤ ਸਭਾਵਾਂ ਬਣੀਆਂ ਹੋਈਆਂ ਨੇ, ਲੇਕਿਨ ਉਹ ਪੰਜਾਬੀ ਦੇ ਉੱਤੇ ਕਿੰਨੀਆਂ ਕੁ ਪਹਿਰਾ ਦਿੰਦੀਆਂ ਨੇ?
ਹਾਂਜੀ
ਹੈਂ ਜੀ, ਇੱਕ ਦੂਸਰੇ ਦੇ ਸਨਮਾਨ ਕਰ ਲਏ, ਥੋੜ੍ਹੇ ਬਹੁਤ ਕਵਿਤਾਵਾਂ ਪੜ੍ਹ ਲਈਆਂ, ਹੈਂ ਜੀ, ਕੋਈ ਗੱਲਬਾਤ ਨਹੀਂ। ਫਿਰ ਉਹ ਇਸ ਤੋਂ ਇਲਾਵਾ ਇੱਕ ਐਨੂਅਲ ਫੰਕਸ਼ਨ ਕਰ ਲਿਆ। ਭਾਸ਼ਾ ਵਿਭਾਗ ਪੰਜਾਬ ਹੈ, ਹੁਣ ਐਟਲੀਸਟ ਉਹ ਇਹ ਤਾਂ ਕਰ ਸਕਦੀ ਨਾ ਸਰਕਾਰ ਵੀ ਭਾਸ਼ਾ ਭਾਈ ਪੰਜਾਬੀ ਤਾਂ ਸਾਡੀ ਬਚੀ ਰਹੇ। ਜੋ ਪ੍ਰਾਈਵੇਟ ਸਕੂਲਾਂ 'ਚ ਪੰਜਾਬੀ ਪੜ੍ਹਾਉਂਦੇ ਨੇ, ਪੜ੍ਹਾਉਣ ਆਪਣਾ ਸਿਲੇਬਸ, ਲੇਕਿਨ ਉਹਦੀ ਭਾਸ਼ਾ ਦਾ ਮਿਆਰ ਤਾਂ ਚੈੱਕ ਕਰ ਲੈਣ। ਉਹ ਤਾਂ ਸਰਕਾਰ ਕਰ ਸਕਦੀ ਹੈ ਨਾ ਕਿ ਵੀ ਭਾਸ਼ਾ ਸਹੀ ਹੋਣੀ ਚਾਹੀਦੀ ਹੈ, ਇਹ ਤੁਹਾਡੀ ਭਾਸ਼ਾ
ਸਰ, ਇਹ ਤਾਂ ਸੂਬੇ ਦਾ ਮੁੱਦਾ ਹੈ। ਹੁਣ ਮੈਂ ਗੁਜਰਾਤ 'ਚ ਜਾਣਾ ਜੀ, ਉੱਥੇ ਹਰ ਚੀਜ਼ ਗੁਜਰਾਤੀ 'ਚ ਲਿਖੀ ਹੈ, ਉਹਨਾਂ ਦੀ ਮਾਸਟਰ ਡਿਗਰੀ ਵੀ ਗੁਜਰਾਤੀ 'ਚ ਹੁੰਦੀ ਹੈ।
ਜੀ ਗੁਜਰਾਤੀ 'ਚ ਜੀ।
ਸਾਡੀ ਤਾਂ 12ਵੀਂ ਦੇ ਵਿੱਚ ਪੰਜਾਬੀ 'ਚ ਖਤਮ ਹੋ ਜਾਂਦੀ
ਸਰ ਐਕਚੁਅਲੀ ਪੰਜਾਬੀ ਦੀ ਨਾ ਟਰਮੀਨੋਲੋਜੀ ਨਹੀਂ ਅਸੀਂ ਇੰਨੀ ਵਿਕਸਿਤ ਕਰ ਪਏ। PCS ਦਾ ਐਗਜ਼ਾਮ, IAS ਦਾ ਐਗਜ਼ਾਮ ਪੰਜਾਬੀ 'ਚ ਤੁਸੀਂ ਦੇ ਸਕਦੇ ਹੋ, ਲੇਕਿਨ ਪੰਜਾਬੀ 'ਚ ਐਗਜ਼ਾਮ ਦੇਣਾ ਇੰਗਲਿਸ਼ ਨਾਲੋਂ ਮੁਸ਼ਕਲ ਹੋ ਜਾਂਦਾ।
ਜੀ।
ਉਹ ਇਸ ਲਈ ਹੋ ਜਾਂਦਾ ਕਿ ਪੰਜਾਬੀ ਦੀ ਜਿਹੜੀ ਟਰਮੀਨੋਲੋਜੀ ਹੈ, ਅਸੀਂ ਸਾਇੰਸ ਦੀ ਟਰਮੀਨੋਲੋਜੀ ਹੈ ਜਾਂ ਹੋਰ ਵਿਸ਼ੇ ਦੀਆਂ ਟਰਮੀਨੋਲੋਜੀ ਹੈ, ਉਹ ਪੰਜਾਬੀ 'ਚ ਅਸੀਂ ਨਾ ਮਾਤਰ ਕਾਗਜ਼ਾਂ 'ਚ ਵਿਕਸਿਤ ਕਰਨੀ, ਉਹ ਲੋਕਾਂ ਤੱਕ ਰਚਾ ਨਹੀਂ ਸਕੇ, ਲੋਕਾਂ ਦੇ ਲਈ ਉਹ ਸਹਿਜ ਨਹੀਂ ਬਣਾ ਸਕੇ ਅਸੀਂ। ਇਹ ਸਾਡੀ ਕਮੀ ਹੈ।
ਮੈਨੂੰ ਯਾਦ ਹੈ ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਨਾ, ਸਾਨੂੰ ਸੰਸਕ੍ਰਿਤ ਪੜ੍ਹਾਈ ਜਾਂਦੀ ਸੀ। ਸੰਸਕ੍ਰਿਤ 'ਚ ਅਸੀਂ ਪੜ੍ਹਦੇ ਸੀ, ਤੀ ਤਾ ਅੰਤੀ ਕਰਕੇ ਇੱਦਾਂ ਮਾਤਰਾਵਾਂ ਨਾਲ ਪੜ੍ਹਾਇਆ ਜਾਂਦਾ ਸੀ।
ਹਾਂਜੀ ਹਾਂਜੀ।
ਉਹੀ ਟਾਈਮ ਸੰਸਕ੍ਰਿਤ ਪੜ੍ਹੀ, ਉਹ ਤੋਂ ਬਾਅਦ ਸੰਸਕ੍ਰਿਤ ਖਤਮ ਹੋ ਗਈ, ਫਾਰਸੀ ਭਾਸ਼ਾ ਖਤਮ ਹੋ ਗਈ। ਇਹ ਲੱਗਦਾ ਹੁਣ ਪੰਜਾਬੀ ਦੀ ਵਾਰੀ ਹੈ, ਜੇ ਨਾ ਸੰਭਾਲੀ ਤਾਂ ਵੀ ਭਾਸ਼ਾ ਖਤਮ ਹੋ ਜਾਣੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਇਹ ਬੜਾ ਅਨਫਾਰਚੂਨੇਟ ਜਿਹਾ ਵਰਤਾਰਾ ਰਿਹਾ ਕਿ ਅਸੀਂ ਭਾਸ਼ਾਵਾਂ ਨੂੰ ਨਾ ਧਰਮਾਂ ਨਾਲ ਜੋੜ ਲਿਆ ਕਿ ਸੰਸਕ੍ਰਿਤ ਸ਼ਾਇਦ ਹਿੰਦੂਆਂ ਦੀ ਹੀ ਹੁੰਦੀ ਹੈ, ਹੈਂ ਜੀ, ਗੁਰਮੁਖੀ ਇਹ ਪੰਜਾਬੀ ਤਾਂ ਇਹ ਸਿੱਖਾਂ ਦੀ ਹੀ ਹੁੰਦੀ ਹੈ, ਇਹ ਫਾਰਸੀ ਅਤੇ ਉਰਦੂ ਇਹ ਤਾਂ ਸ਼ਾਇਦ ਮੁਸਲਮਾਨਾਂ ਦਾ ਹੀ ਹੁੰਦਾ। ਐਕਚੁਅਲੀ ਇੱਦਾਂ ਦਾ ਨਹੀਂ, ਪੰਜਾਬੀ ਜੋ ਠੇਠ ਪੰਜਾਬੀ ਹੈ, ਮੈਂ ਬੜੇ ਦਾਅਵੇ ਨਾਲ ਇਹ ਗੱਲ ਕਰ, ਕਿਉਂਕਿ ਮੈਂ ਬਿਲਕੁਲ ਪੇਂਡੂ ਸਕੂਲਾਂ ਦੇ ਵਿੱਚ ਪੜ੍ਹਿਆ ਹੋਇਆ ਤੇ ਮੈਨੂੰ ਇਹ ਤਜਰਬਾ ਹੈ, ਉਹ ਤਜਰਬੇ ਦੇ ਆਧਾਰ ਤੇ ਮੈਂ ਕਹਿ ਰਿਹਾ ਕਿ ਸਾਡੀ ਠੇਠ ਪੰਜਾਬੀ ਸੰਸਕ੍ਰਿਤ ਦੇ ਬਹੁਤ ਕਲੋਜ਼ ਹੈ, ਲੇਕਿਨ ਕਿਸੇ ਨੇ ਇਹਨੂੰ ਰੈਕੋਗਨਾਈਜ਼ ਨਹੀਂ ਕੀਤਾ।
ਜੀ। ਹਾਂਜੀ ਜੀ।
ਇਹ ਕਮੀਆਂ ਰਹੀਆਂ ਨੇ ਸਾਡੇ ਐਜੂਕੇਸ਼ਨ ਸਿਸਟਮ 'ਚ। ਸਰਕਾਰਾਂ ਨੇ ਇਕੱਠੇ ਰੱਖਣ ਦੀ ਬਜਾਏ ਨਾ ਸਿਆਸੀ ਏਜੰਡਿਆਂ 'ਚ ਲੋਕਾਂ ਨੂੰ ਵੱਖਰਾ ਕਰਕੇ, ਲੋਕਾਂ ਤੋਂ ਵੋਟਾਂ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੇਜ ਕਰਕੇ ਸਰਕਾਰਾਂ ਬਣਾਉਣ ਤੱਕ ਹੀ ਨਿਗਾਹ ਰਹਿੰਦੀ ਹੈ। ਲੋਕਾਂ ਦਾ ਜੋ ਕੁਆਲੀਟੇਟਿਵ ਜੀਵਨ ਦਾ ਪੱਖ ਹੈ ਨਾ ਜੀ, ਉਹ ਇਗਨੋਰ ਹੋਇਆ ਹੈ
ਮੈਨੂੰ ਲੱਗਦਾ ਇਹ ਸਾਡੇ ਕੋਲ ਆਖਰੀ ਮੌਕਾ ਵਾ। ਤੁਸੀਂ ਸਾਡੇ ਐਸੈਟ ਹੋ, ਜਿਹੜੇ ਰਿਟਾਇਰ ਲੋਕ ਹੋ। ਅੱਜ ਦੀ ਡੇਟ 'ਚ ਸਾਡੇ ਬਜ਼ੁਰਗ ਅੱਜ ਪੰਜਾਬੀ ਨੂੰ ਸੰਭਾਲ ਸਕਦੇ ਆ। ਸਾਨੂੰ ਤਾਂ ਪੰਜਾਬੀ ਹੌਲੀ ਹੌਲੀ ਟੁੱਟ ਹੀ ਗਈ। ਜਿਹੜੇ ਪੁਰਾਣੇ ਬਜ਼ੁਰਗ ਨੇ, ਰਿਟਾਇਰ ਨੇ, ਤੁਹਾਡੇ ਵਰਗੇ ਲੋਕ ਜੇ ਅੱਜ ਮਾਂ ਬੋਲੀ ਦੀ ਸੇਵਾ ਕਰਦੇ ਨੇ, ਤੁਸੀਂ ਕੋਈ ਇਨੀਸ਼ੀਏਟਿਵ ਲਾਓਗੇ ਤਾਂ ਸਮਾਜ ਚੇਂਜ ਹੋ ਸਕਦਾ। ਹੁਣ ਤੁਸੀਂ ਕੈਨੇਡਾ ਚੱਲੇ ਹੋ, ਬਹੁਤ ਸਾਰੇ ਕੈਨੇਡਾ ਦੇ ਵਿੱਚ ਸਾਹਿਤਕਾਰ ਨੇ ਜੀ, ਤੇ ਪੰਜਾਬੀ ਨੂੰ ਬੜਾ ਮਾਣ ਦਿੱਤਾ ਜਾਂਦਾ। ਪੰਜਾਬ ਭਵਨ ਬਣਿਆ ਹੋਇਆ ਉੱਥੇ, ਜਿੱਥੇ ਪੰਜਾਬੀ ਦੀਆਂ ਕਲਾਸਾਂ ਲੱਗਦੀਆਂ, ਬਹੁਤ ਸਾਰੇ ਗੁਰੂ ਘਰਾਂ 'ਚ ਪੰਜਾਬੀ ਪੜ੍ਹਾਈ ਜਾਂਦੀ ਹੈ।
ਜੀ।
ਸਾਡੇ ਇੱਥੇ ਪੰਜਾਬੀ ਵਾਸਤੇ ਆਈ ਕੁਝ ਨਹੀਂ
ਚਲੋ, ਸ਼ਾਇਦ ਇਹੀ ਕਾਮਨਾ ਕਰਦੇ ਹਾਂ ਜੀ ਕਿ ਸਾਰਾ ਇਹ ਜਿਹੜਾ ਰਿਵਰਸਲ ਹੋ ਰਿਹਾ ਹੈ, ਇਹ ਵਕਤੀ ਤੌਰ ਤੇ ਹੋਵੇ।
ਜੀ।
ਇਸ ਗੱਲ ਦਾ ਖੈਰ ਪਤਾ ਨਹੀਂ, ਅੰਦਰੋਂ ਮੇਰੇ ਰੂਹਾਨੀ ਤੌਰ ਤੇ ਵਿਸ਼ਵਾਸ ਹੈ ਕਿ ਪੰਜਾਬੀ ਤੇ ਪੰਜਾਬੀਅਤ ਇੰਨੀ ਮਜ਼ਬੂਤ ਹੈ ਕਿ ਉਹ ਸਰਵਾਈਵ ਕਰ ਜਾਏਗੀ, ਜ਼ਰੂਰ ਉਹ ਦੁਬਾਰਾ ਉੱਠੇਗੀ।
ਆਹ ਤੁਹਾਡੇ ਵੀਜ਼ੇ ਲੱਗੇ ਦੋ ਸਾਡੇ ਕੋਲ ਕੈਨੇਡਾ ਦੇ, ਅਸੀਂ ਤੁਹਾਡਾ ਕੰਮ ਕਰਾਇਆ।
ਜੀ ਜੀ। ਨਹੀਂ ਨਹੀਂ, ਬਹੁਤ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਜੀ।
ਸਾਡੇ ਬਾਰੇ ਕੋਈ ਦੋ ਲਫ਼ਜ਼ ਤੁਹਾਨੂੰ? ਹਾਂਜੀ ਜੀ।
ਸਾਰੇ ਬੜੇ ਕੋਆਪਰੇਟਿਵ ਰਹੇ ਤੇ ਬਹੁਤ ਅੱਛਾ ਰਿਹਾ।
ਮੇਰਾ ਮਨ ਹੀ ਨਹੀਂ ਕੀਤਾ ਤੁਹਾਡੇ ਨਾਲ ਕੋਈ ਵੀਜ਼ੇ ਦੀ ਗੱਲ ਕਰਾਂ, ਵੀ ਏਡੀ ਮਹਾਨ ਸ਼ਖਸੀਅਤ ਬੈਠੀ ਹੈ।
ਨਹੀਂ ਨਹੀਂ ਨਹੀਂ,
ਜੇ ਮੈਂ ਤੁਹਾਡੇ ਬਚਨ ਥੋੜ੍ਹੇ ਜਿਹੇ ਲੈ ਲਏ ਨਾ ਜੀ, ਜੋ ਤੁਸੀਂ ਅੱਜ ਬੋਲ ਸਾਨੂੰ ਦੇ ਚੱਲੇ ਹੋ, ਇਹਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਕੁਝ ਮਿਲ ਜਾਣਾ। ਸਾਡੇ ਲੋਕਾਂ ਨੂੰ ਸਮੱਸਿਆ ਹੀ ਨਹੀਂ ਪਤਾ, ਸਾਨੂੰ ਪ੍ਰੋਬਲਮ ਹੈਗੀ, ਹੱਲ ਸਾਡੇ ਆਪਣੇ ਕੋਲ ਹੈਗਾ। ਤੁਸੀਂ ਹੱਲ ਦਿੱਤਾ ਕਿ ਇਹ ਸਮਾਜ ਨੂੰ ਪਹਿਲ ਕਰਨ ਦੀ ਲੋੜ ਹੈ।
ਲੋੜ ਹੈ।
ਸਰਕਾਰਾਂ ਇੱਕ ਵਾਰੀ ਬੋਰਡ ਲਵਾ ਦੂਗੀਆਂ ਪੰਜਾਬੀ 'ਚ, ਦੋ ਵਾਰੀ ਲਵਾ ਦੂਗੀਆਂ, ਜਦੋਂ ਤੱਕ ਅਸੀਂ ਆਪ ਹੀ ਨਹੀਂ ਪੰਜਾਬੀ ਸਮਝਾਂਗੇ, ਖਤਮ ਹੋ ਜਾਵਾਂਗੇ।
ਉਹ ਕਾਗਜ਼ੀ ਕਾਰਵਾਈਆਂ ਨਾਲ ਨਹੀਂ ਹੁੰਦਾ ਇਹ, ਸਿਰਫ ਫਾਰਮੈਟ ਨਾਲ ਨਹੀਂ ਹੁੰਦਾ, ਇਹ ਰੂਹ ਨਾਲ ਕਰਨ ਵਾਲੀਆਂ ਚੀਜ਼ਾਂ ਨੇ।
ਜੀ ਹਾਂਜੀ
ਇਹ ਸਾਡੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਸਮਾਜਿਕ ਸੰਸਥਾਵਾਂ, ਸਾਰਿਆਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਪੰਜਾਬੀ ਦੇ ਜੋ ਵਿਦਵਾਨ ਨੇ, ਉਹਨਾਂ ਨੂੰ ਇਹ ਸਮਝਾਉਣ ਦੀ ਲੋੜ ਹੈ ਕਿ ਭਾਈ ਧਨੀ ਰਾਮ ਚਾਤ੍ਰਿਕ ਵੀ ਪੰਜਾਬੀ ਸੀ, ਹਾਂਜੀ, ਫਿਰੋਜ਼ਦੀਨ ਸ਼ਰਫ ਵੀ ਪੰਜਾਬੀ ਸੀ, ਸ਼ਰਧਾ ਰਾਮ ਫਿਲੌਰੀ ਵੀ ਪੰਜਾਬੀ ਸੀ।
ਜੀ
ਉਹਨਾਂ ਦੀ ਕਵਿਤਾ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ ਹੈ ਤਾਂ ਕਿ ਪੰਜਾਬ ਦਾ ਅੱਜ ਹਿੰਦੂ ਜੋ ਹੈ ਨਾ, ਉਹ ਜੇ ਕਿਤੇ ਲਿਖਦੇ ਕਿ ਮੇਰੀ ਮਾਤ ਭਾਸ਼ਾ ਪੰਜਾਬੀ ਹੈ ਨਾ, ਤਾਂ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਕਿ ਨਹੀਂ ਨਹੀਂ, ਅਸੀਂ ਤਾਂ ਹਿੰਦੂ, ਇਹ ਹਿੰਦੀ ਕਿਉਂ ਨਾ ਲਿਖਾਈਏ।
ਜੀ
ਇਹ ਪੰਜਾਬੀਅਤ ਦੀ ਡਿਮਾਂਡ ਹੈ ਕਿ ਅਸੀਂ ਸਾਰੇ ਜਿਹੜੇ ਸਾਡੇ ਮੁਅੱਜ਼ਜ਼ ਅਲੱਗ-ਅਲੱਗ ਧਰਮਾਂ ਤੋਂ ਸਾਹਿਤਕਾਰ ਹੋਏ ਨੇ, ਉਹਨਾਂ ਸਾਰਿਆਂ ਨੂੰ ਅਸੀਂ ਓਨਾ ਹੀ ਸਨਮਾਨ ਦਈਏ, ਉਹਨਾਂ ਦੇ ਨਾਂ ਦੇ ਉੱਤੇ ਇਜਾਜ਼ ਤੇ ਸਨਮਾਨ ਰੱਖੇ ਜਾਣੇ ਚਾਹੀਦੇ ਨੇ।
ਜੀ। ਅੱਜ ਸਾਡੇ ਹਿੰਦੂ ਧਰਮ 'ਚ ਸਭ ਤੋਂ ਵੱਡੀ ਜਿਹੜੀ ਸਾਡੀ ਆਰਤੀ ਹੈ, ਓਮ ਜੈ ਜਗਦੀਸ਼ ਹਰੇ, ਅਸੀਂ ਆਰਤੀ ਕਰਦੇ ਹਾਂ, ਉਹ ਵੀ ਇੱਕ ਪੰਜਾਬੀ ਬੰਦੇ ਨੇ ਲਿਖੀ ਹੈ, ਉਹ ਵੀ ਪੰਜਾਬ ਤੋਂ ਲਿਖੀ ਗਈ ਹੈ।
ਬਿਲਕੁਲ ਬਿਲਕੁਲ, ਦੇਖੋ ਕਿੱਡੀ ਦੇਣ ਹੈ ਸਾਡੀ। ਬਿਲਕੁਲ,
ਲੋਕੀ ਐਸਟ੍ਰੋਲੋਜਰ ਕੋਲ ਜਾਂਦੇ ਨੇ, ਜੋਤਿਸ਼ਾਂ ਕੋਲ ਜਾਂਦੇ ਨੇ। ਮਹਾਨ ਜੋਤਿਸ਼ ਦੇ ਵਿੱਚ ਕਈ ਤਰ੍ਹਾਂ ਦੀਆਂ ਵਿਦਵਾਵਾਂ ਹੋਈਆਂ, ਉਹਦੇ ਚ ਲਾਲ ਕਿਤਾਬ ਦੀ ਵਿੱਦਿਆ, ਉਹ ਵੀ ਪੰਜਾਬ ਦੀ ਦੇਣ ਹੈ।
ਲਾਲ ਕਿਤਾਬ, ਬਿਲਕੁਲ।
ਸ਼ਿਵ ਕੁਮਾਰ ਬਟਾਲਵੀ ਪੰਜਾਬ ਦੇ ਸੀਗੇ। ਅੱਜ ਹਰ ਸਿੰਗਰ ਪੰਜਾਬ ਦਾ। ਜਦੋਂ ਮੁਲਕ ਹੀ ਪੰਜਾਬ ਦੇ ਨਾਲ ਸ਼ੁਰੂ ਹੋ ਰਿਹਾ ਤੇ ਫਿਰ ਪੰਜਾਬੀ ਤੋਂ ਇੰਨਾ ਵਿਤਕਰਾ ਕਿਉਂ ਹੈ?
ਸਰ, ਮੈਂ ਇਸ ਤੋਂ ਜੇ ਆਗਿਆ ਦਿਓ, ਇਸ ਤੋਂ ਮੈਂ ਅੱਗੇ ਜਾਣਾ ਚਾਹੁੰਦਾ।
ਜੀ ਜੀ ਜੀ
ਸਪਤ ਸਿੰਧੂ ਪ੍ਰਦੇਸ਼ ਦਾ ਹਿੱਸਾ ਰਿਹਾ ਪੰਜਾਬ। ਇੱਥੇ ਵੇਦ ਦੀਆਂ ਰਚਾਵਾਂ ਇੱਥੇ ਰਚੀਆਂ ਗਈਆਂ ਨੇ। ਸਰ, ਸੀਤਾ ਮਾਤਾ ਇੱਥੇ ਆ ਕੇ ਸਾਡੇ ਰਾਮ ਤੀਰਥ ਦੇ ਉੱਤੇ ਰਹੀ। ਰਾਮਚੰਦਰ ਜੀ ਦਾ ਜਨਮ ਇੱਥੇ ਘੜਾਮ ਦੇ ਕੋਲੇ ਦੱਸਿਆ ਜਾਂਦਾ ਹੈ ਜੀ।
ਹਾਂਜੀ
ਤੇ ਸਾਡਾ ਤਾਂ ਵਿਰਸਾ ਬਹੁਤ, ਪੰਜਾਬ ਬਹੁਤ ਮਹਾਨ ਧਰਤੀ ਹੈ।
ਹਾਂਜੀ।
ਐਸਟ੍ਰੋਲੋਜੀ ਦੀ ਤੁਸੀਂ ਗੱਲ ਕੀਤੀ ਤਾਂ ਐਸਟ੍ਰੋਲੋਜੀ ਦੇ ਵਿੱਚ ਵੀ ਪੰਜਾਬ ਦੀ ਜਿਹੜੀ ਰੂਲਿੰਗ ਰਾਸ਼ੀ ਹੈ ਧਨੂ ਹੈ, ਨੌਵੀਂ ਰਾਸ਼ੀ ਹੈ ਇਹ ਕਾਲ ਪੁਰਸ਼ ਦੀ ਧਨੂ ਹੈ।
ਅੱਛਾ, ਪੰਜਾਬ ਦੀ ਰਾਸ਼ੀ ਧਨੂ ਰਾਸ਼ੀ ਹੈ।
ਉਹ ਜਿਹੜੀ ਰੂਲਿੰਗ ਰਾਸ਼ੀ ਸਾਡੀ ਧਨੂ ਹੈ, ਨੌਵਾਂ ਘਰ ਬ੍ਰਹਸਪਤੀ ਦਾ, ਇਹ ਧਰਮ ਦੀ ਰਾਸ਼ੀ ਹੈ, ਇਹ ਧਰਮ ਦਾ ਸਥਾਨ ਹੈ।
ਜੀ।
For the whole world this is the best place.
ਹਾਂ
Kurukshetra ਸਾਡਾ ਪੰਜਾਬ ਹੀ ਸੀ, ਇਹ ਤਾਂ ਸਿਆਸੀ ਕਾਰਨਾਂ ਕਰਕੇ ਹੋ ਗਿਆ।
ਹਾਂਜੀ ਹਾਂਜੀ, ਕੁਰੂਕਸ਼ੇਤਰ, ਹਿਮਾਚਲ, ਜੰਮੂ, ਸਾਰਾ ਪੰਜਾਬ ਸੀ।
ਕੁਰੂਕਸ਼ੇਤਰ ਧਰਮ ਖੇਤਰ ਹੈ, ਸਾਰਾ ਕੁਝ, ਸਾਰੇ ਮੌਸਮ ਨੇ, ਪਾਣੀ ਸਾਡੇ ਵਰਗਾ ਪਾਣੀ ਕਿਤੇ ਨਹੀਂ, ਮਿੱਠਾ ਪਾਣੀ ਹੈ।
ਅੱਛਾ, ਸਾਰੇ ਮੌਸਮ ਨੇ ਸਾਡੇ ਕੋਲ, ਠੰਡ ਠੰਡ ਵੀ ਹੈ ਸਾਡੇ ਕੋਲ, ਗਰਮੀ ਵੀ ਹੈ, ਮਿੱਠਾ ਪਾਣੀ ਹੈ ਸਾਡੇ ਕੋਲ।
ਇਹ ਤਾਂ ਬਹੁਤ ਵੀ ਆਰ ਬਲੈਸਡ ਕਿ ਅਸੀਂ ਇੱਥੇ ਪੈਦਾ ਹੋਏ ਹਾਂ। ਤੇ ਇਹ ਜਿਹੜੇ ਬਾਹਰ ਵੀ ਚਲੇ ਗਏ ਨੇ ਤਾਂ ਇੰਨੀ ਕੁ ਸੰਤੋਸ਼ ਵਾਲੀ ਗੱਲ ਜ਼ਰੂਰ ਹੈ ਕਿ ਸਾਡੀ ਖੁਸ਼ਬੂ ਨੂੰ ਉਹ ਫੈਲਾ ਰਹੇ ਨੇ, ਬਾਹਰ ਤਰੱਕੀਆਂ ਵੀ ਕਰ ਰਹੇ ਨੇ।
ਅੱਜ ਕੱਲ੍ਹ ਕੀ ਕਰਦੇ ਕੀ ਸਰ ਰਿਟਾਇਰਮੈਂਟ ਤੋਂ ਬਾਅਦ ਤੁਸੀਂ?
ਸਰ, ਬਸ ਇਸ ਤਾਂ ਥੋੜ੍ਹਾ ਬਹੁਤ ਅਧਿਐਨ ਦਾ ਸ਼ੌਕ ਸੀ, ਉਹ ਪੜ੍ਹੀਦਾ, ਥੋੜ੍ਹੀ ਧਰਮ ਦੀ, ਐਸਟ੍ਰੋਲੋਜੀ ਦੀ, ਕੋਈ ਸਮਾਜਿਕ ਖੇਤਰ ਦੇ ਵਿੱਚ ਵੀ, ਅਤੇ ਬਾਕੀ ਛੋਟਾ ਮੋਟੇ ਮਿਹਨਤ ਕਰੀਦੀ ਹੈ।
ਜੀ, ਵੈਰੀ ਗੁੱਡ।
ਪਲੋਟ 'ਚ ਸਬਜ਼ੀਆਂ ਆਪਣੀਆਂ ਉਗਾਈ ਦੀਆਂ ਨੇ, ਬਾਹਰੋਂ ਅਸੀਂ ਸਬਜ਼ੀਆਂ ਸੁਬਜ਼ੀਆਂ ਨਹੀਂ ਲੈਂਦੇ, ਬਿਲਕੁਲ ਕੈਮੀਕਲ।
ਅੱਛਾ, ਗਾਰਡਨਿੰਗ ਕਰਦੇ ਆ।
ਹਾਂ, ਘਰੇ ਹੀ ਰਹੀਦਾ, ਆਨੰਦ ਲਈਦਾ ਜੀ। ਰਿਟਾਇਰਮੈਂਟ ਤੋਂ ਬੜੇ ਸ਼ੁਕਰਗੁਜ਼ਾਰ ਹਾਂ ਸਿਸਟਮ ਦੇ, ਫਿਰ ਵੀ ਸਾਡੀਆਂ ਪੈਨਸ਼ਨਾਂ ਇੰਨੀਆਂ ਕੁ ਹੈਗੀਆਂ ਨੇ ਜਿੰਨੀਆਂ ਅੱਜ ਕੱਲ੍ਹ ਨਵੇਂ ਮੁੰਡਿਆਂ ਨੂੰ ਨੌਕਰੀਆਂ ਦੇ ਵਿੱਚ ਤਨਖਾਹਾਂ ਨਹੀਂ ਮਿਲਦੀਆਂ।
ਮਿਹਨਤ ਹੈ ਜੀ ਤੁਹਾਡੀ, ਇਮਾਨਦਾਰੀ ਨਾਲ ਜਿਹੜਾ ਬੰਦਾ ਕੰਮ ਕਰਦਾ ਨਾ ਜੀ, ਉਹ ਲੋਕ।
ਬੜੇ ਸ਼ੁਕਰਾਨਾ ਅਦਾ ਕਰਦੇ ਹਾਂ ਅਸੀਂ ਪਰਮਾਤਮਾ ਦਾ।
ਚਲੋ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸ਼ੁਕਰੀਆ।
Thank you ma'am.